ਕਿਵੇਂ ਦੀ ਲੱਗੀ ਮੂਵੀ?
ਬਹੁਤ ਅੱਛੀ ਲੱਗੀ, ਬਹੁਤ।
ਹਾਊਸਫੁੱਲ ਸ਼ੋਅ ਸੀ, ਪੂਰੀਆਂ ਹੂਟਿੰਗ ਹੋਈ?
ਯੈਸ ਯੈਸ ਬਹੁਤ ਜ਼ਿਆਦਾ, ਬਹੁਤ ਅੱਛੀ। ਮੈਨੂੰ ਇਹ ਵਧੀਆ ਲੱਗਾ ਕਿ ਜਿੱਦਾਂ ਉਹ ਗਰਲਸ ਦੇ ਨਾਲ ਕਰਦੇ, ਇੰਡੀਆ ਨੂੰ ਇਦਾਂ ਦਾ ਕਾਨੂੰਨ ਬਣਾਉਣਾ ਚਾਹੀਦਾ ਆ ਕਿ ਗਰਲਸ ਦੇ ਨਾਲ ਜਿੱਦਾਂ ਇਦਾਂ ਹੁੰਦਾ ਆ, ਉਹ ਸ਼ੂਟ ਕਰਨ।
ਮਤਲਬ ਥੋੜਾ ਇਮੋਸ਼ਨਲ ਹੁੰਦੇ ਵੀ ਨਜ਼ਰ ਆ ਰਹੇ ਹੋ ਤੁਸੀਂ।
Yes yes.
ਸੁੱਚੇ ਸੂਰਮੇ ਦਾ ਜਿੱਦਾਂ ਉਹਨਾਂ ਦੀ ਸਟੋਰੀ ਉੱਤੇ ਪਿਕਚਰਾਈਜ਼ ਕੀਤੀ ਗਈ ਹੈ, ਸੱਚੀ ਸਟੋਰੀ ਸੀਗੀ, ਜਿੱਦਾਂ ਜਿੱਦਾਂ ਉਹਨੇ ਸਚਾਈ ਬਾਈ ਸੁੱਚਾ ਸੂਰਮੇ ਨੇ ਕੀਤਾ ਹੈ। ਕਿਉਂਕਿ ਧੀਆਂ ਭੈਣਾਂ ਦੀ ਇੱਜ਼ਤ ਬਚਾਉਂਦਾ ਹੁੰਦਾ ਸੀ ਉਹ, ਅਣਖ ਦੀ ਖਾਤਰ ਜਿੱਦਾਂ ਜੀਂਦਾ ਸੀ ਤੇ ਅਣਖ ਦੇ ਆਧਾਰਿਤ ਫਿਲਮ ਸੀ। ਬਹੁਤ ਵਧੀਆ ਫਿਲਮ ਸੀਗੀ, ਰੀਅਲ ਸਟੋਰੀ।
ਆ ਰਹੇ ਹੋ?
ਸੁੱਚਾ ਸੂਰਮਾ।
ਕਿੱਦਾਂ ਦੀ ਲੱਗੀ?
ਅੱਛੀ।
ਅੱਛੀ ਸੀ। ਬੱਬੂ ਮਾਨ ਨੂੰ ਲਾਈਕ ਕਰਦੇ ਹੋ?
ਹਾਂਜੀ।
ਕੋਈ ਗਾਣਾ ਨਿੱਕੇ ਹੁੰਦੇ ਸਭ ਤੋਂ ਪਹਿਲੀ ਵਾਰ ਸੁਣਿਆ ਸੀ ਉਹਨਾਂ ਦਾ?
ਚਿੱਟਾ ਚਾਦਰਾ।
ਕੀ ਬਾਤ ਹੈ ਜੀ। ਤੁਸੀਂ ਵੀ ਸੁੱਚਾ ਸੂਰਮਾ ਦੇਖਣ ਜਾ ਰਹੇ ਹੋ? ਕੀ ਲੱਗਦਾ ਕਿੱਦਾਂ ਦੀ ਹੋਣ ਵਾਲੀ ਹੈ?
ਨਹੀਂ ਮੈਡਮ, ਬੱਬੂ ਮਾਨ ਦੀਆਂ ਜਿੰਨੀਆਂ ਵੀ ਮੂਵੀਆਂ ਆਪਾਂ ਨੂੰ ਫੇਵਰੇਟ ਆਪਣੇ, ਆਪਾਂ ਨੂੰ ਉਹਨਾਂ ਦੀਆਂ ਮੂਵੀਆਂ ਬਹੁਤ ਪਸੰਦ ਆ ਤੇ ਇਸ ਕਰਕੇ।
ਕਿਵੇਂ ਐਕਟ ਲੱਗਾ, ਗਾਣੇ ਕਿਹੋ ਜਿਹੇ ਲੱਗੇ ਮੂਵੀ ਦੇ, ਬੱਬੂ ਮਾਨ ਹੋਣਾ ਦੇ ਕਿਰਦਾਰ ਉਹਦੇ ਵਿੱਚ ਕ- ਕਿਹੋ ਜਿਹਾ ਲੱਗਾ?
ਹਾਂ, ਇਹਦੇ ਵਿੱਚ ਕਹਿਣ ਦੀ ਸ਼ੱਕੇ ਨਹੀਂ, ਬੱਬੂ ਮਾਨ ਨੰਬਰ ਵਨ ਆ। ਹਾਂ, ਉਹ ਹਾਂ, ਉਹਨਾਂ ਦੇ ਫੈਨ ਆ ਅਸੀਂ।
ਫੈਨ ਹੋ ਬੱਬੂ ਮਾਨ ਦੇ?
ਬਹੁਤ ਨਾਈਸ ਮੂਵੀ ਆ ਔਰ ਬਹੁਤ ਰਿਐਲਿਟੀ ਦਿਖਾਈ ਗਈ ਆ, ਔਰ ਜੋ ਕਿ ਆਪਾਂ ਜੈਜੀ ਬੀ ਦੇ ਗਾਣੇ 'ਚ ਸੁਣਿਆ ਸੀ, Song 'ਚ ਸੁੱਚਾ ਸੂਰਮੇ ਹਿਸਟਰੀ ਸੁਣੀ ਸੀ ਉਹਦੇ 'ਚ, ਔਰ ਉਹਦੇ ਉੱਤੇ ਫਿਲਮ ਬਣਾਈ ਗਈ ਆ। ਬਹੁਤ ਨਾਈਸ ਆ, ਬਹੁਤ ਨਾਈਸ ਮੂਵੀ ਆ।
ਬੱਬੂ ਮਾਨ ਦੀ ਐਕਟਿੰਗ ਕਿਵੇਂ ਦੀ ਲੱਗੀ?
ਬਹੁਤ ਨਾਈਸ ਆ।
ਤੁਸੀਂ ਵੀ ਸੁੱਚਾ ਸੂਰਮਾ ਦੇਖ ਕੇ ਆ ਰਹੇ ਹੋ?
ਹਾਂਜੀ ਹਾਂਜੀ।
ਕਿੱਦਾਂ ਦੀ ਲੱਗੀ ਮੂਵੀ?
ਬਹੁਤ ਵਧੀਆ ਜੀ, ਬਹੁਤ ਵਧੀਆ। ਪੂਰਾ ਜੈਜੀ ਮ- ਉਹ ਜੈ- ਉਹਦਾ ਜੈਜੀ ਬੀ ਦੇ ਆਡੀਅੰਸ ਦੇ ਹਿਸਾਬ ਨਾਲ ਚੱਲਦਾ ਪਿਆ ਸਿਸਟਮ ਸਾਰਾ, ਬਹੁਤ ਵਧੀਆ ਜੀ।
ਤੁਸੀਂ ਵੀ ਮੈਮ ਸੁੱਚਾ ਸੂਰਮਾ ਦੇਖਣ ਜਾ ਰਹੇ ਹੋ?
ਸੁੱਚਾ ਸੂਰਮਾ।
ਤੁਸੀਂ ਵੀ ਬੱਬੂ ਮਾਨ ਦੇ ਫੈਨ?
ਹਾਂਜੀ।
ਮੈਨੂੰ ਲੱਗਦਾ ਪੂਰੀ ਫੈਮਿਲੀ ਫੈਨ।
ਪੂਰਾ ਮੈਡਮ ਜੀ, ਪਹਿਲਾ ਸ਼ੋਅ ਹੀ ਪੈਕ ਕਰਾਇਆ ਜੀ, ਪੂਰਾ ਪਹਿਲਾ ਸ਼ੋਅ।
ਕਾਫੀ ਚਿਰ ਤੋਂ ਉਹਨਾਂ ਦੀ ਫਿਲਮ ਤੇ ਆਈ ਨਹੀਂ, ਮੈਂ ਕਿਹਾ ਚਲੋ ਦੇਖ ਲਈਏ। ਟ੍ਰੇਲਰ ਤੇ ਬਹੁਤ ਅੱਛਾ ਸੀ ਇਹਦਾ, ਮੈਂ ਕਿਹਾ ਦੇਖਦੇ ਕੀ ਨਿਕਲਦਾ ਇੱਥੋਂ।
ਲੱਗ ਰਿਹਾ ਫੁੱਲ ਆਫ એનર્ਜੀ ਹੋਣ ਵਾਲੀ ਹੈ ਮੂਵੀ।
ਮੈਂ ਤੇ ਹੈਰਾਨ ਹੋ ਗਿਆ ਦੇਖ ਕੇ ਕਿ ਇੰਨਾ ਰਸ਼ ਬੜੇ ਚਿਰਾਂ ਬਾਅਦ ਦੇਖਣ ਨੂੰ ਆਇਆ ਇਹ ਵਾਲਾ।
ਉਹ ਬਹੁਤ ਅੱਛੀ ਐਕਟਿੰਗ ਕਰਦੇ ਨੇ। ਵੈਸੇ ਵੀ ਪੰਜਾਬ ਦੇ ਲੋਕ ਬੜਾ ਪਸੰਦ ਕਰਦੇ ਨੇ, ਉਹ ਸਾਡੇ ਪੰਜਾਬੀ ਭਰਾ ਨੇ। ਅੱਛਾ ਲੱਗਦਾ ਸਾਨੂੰ ਫਾਈਟ ਵਗੈਰਾ।
ਇੰਨੀ ਦੇਰ ਬਾਅਦ ਪਿਕਚਰ ਆਈ ਹੈ ਜੀ ਉਹਨਾਂ ਦੀ, ਇਸ ਕਰਕੇ ਨਾ।
ਬਹੁਤ ਦੇਰ ਬਾਅਦ ਮੂਵੀ ਆਈ ਹੈ ਨਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ ਸੁਰਖਾਬ ਮੀਡੀਆ ਦੇ ਨਾਲ ਤੇ ਮੈਂ ਤੁਹਾਡੇ ਨਾਲ ਮਨਪ੍ਰੀਤ ਕੌਰ। ਅੱਜ ਬੱਬੂ ਮਾਨ ਹੋਣਾ ਦੀ ਮੂਵੀ ਸੁੱਚਾ ਸੂਰਮਾ ਰਿਲੀਜ਼ ਹੋਈ ਹੈ। ਇਸ ਵਕਤ ਅਸੀਂ ਫਰੈਂਡਸ ਪੀਵੀਆਰ ਦੇ ਵਿੱਚ ਮੌਜੂਦ ਹਾਂ। ਲੋਕਾਂ ਦੇ ਨਾਲ ਗੱਲਬਾਤ ਕਰਾਂਗੇ ਜਿਹੜੇ ਕਿ ਇਸ ਮੂਵੀ ਨੂੰ ਦੇਖ ਕੇ ਆ ਚੁੱਕੇ ਨੇ। ਇਸ ਦੇ ਨਾਲ ਨਾਲ ਲਗਾਤਾਰ ਸਾਰੇ ਦੇ ਸਾਰੇ ਸ਼ੋਅ ਹਾਊਸਫੁੱਲ ਜਾ ਰਹੇ ਨੇ। ਜਿਹੜੇ ਲੋਕ ਵੇਟਿੰਗ ਦੇ ਵਿੱਚ ਖੜੇ ਨੇ, ਦੇਖਣ ਜਾ ਰਹੇ ਨੇ ਮੂਵੀ, ਉਹਨਾਂ ਦੇ ਨਾਲ ਵੀ ਜ਼ਰੂਰ ਗੱਲਬਾਤ ਕਰਾਂਗੇ ਕਿ ਉਹਨਾਂ ਨੂੰ ਬੱਬੂ ਮਾਨ ਦੀ ਇਹ ਮੂਵੀ ਕਿਵੇਂ ਦੀ ਲੱਗੀ, ਕਿਉਂਕਿ ਜੇਕਰ ਗੱਲ ਕੀਤੀ ਜਾਵੇ ਤਾਂ ਟ੍ਰੇਲਰ ਨੇ ਹੀ ਧਮਾਲ ਮਚਾ ਦਿੱਤੀ ਹੈ, ਜਿਸ ਤੋਂ ਬਾਅਦ ਲਗਾਤਾਰ ਸ਼ੋਅ ਜਿਹੜੇ ਨੇ ਹਾਊਸਫੁੱਲ ਜਾ ਰਹੇ ਨੇ। ਤਾਂ ਹੁਣ ਲੋਕਾਂ ਦੇ ਨਾਲ ਗੱਲਬਾਤ ਕਰਦੇ ਆ ਤੇ ਜਾਣਦੇ ਆ ਸੁੱਚਾ ਸੂਰਮਾ ਨੂੰ ਲੈ ਕੇ ਲੋਕਾਂ ਦੇ ਕੀ ਵਿਚਾਰ ਨੇ ਤੇ ਉਹਨਾਂ ਨੂੰ ਇਹ ਮੂਵੀ ਕਿਵੇਂ ਦੀ ਲੱਗੀ ਤੇ ਬੱਬੂ ਮਾਨ ਹੋਣਾ ਤੋਂ ਕੀ ਉਮੀਦਾਂ ਨੇ। ਤਾਂ ਬਹੁਤ ਸਾਰੇ ਲੋਕ ਮੂਵੀ ਦੇਖ ਕੇ ਆ ਵੀ ਰਹੇ ਨੇ।
ਸ਼ੋਅ ਲਗਾਤਾਰ ਹਾਊਸਫੁੱਲ ਜਾ ਰਹੇ ਨੇ ਸੁੱਚਾ ਸੂਰਮਾ ਦੇ, ਤਾਂ ਬਹੁਤ ਸਾਰੇ ਲੋਕ ਮੂਵੀ ਦੇਖਣ ਜਾ ਵੀ ਰਹੇ ਨੇ। ਬਾਈ ਹੁਣੇ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਬਾਈ, ਸੁੱਚਾ ਸੂਰਮਾ ਦੇਖਣ ਜਾ ਰਹੇ ਹੋ?
ਬਿਲਕੁਲ ਜੀ, ਸੁੱਚਾ ਸੂਰਮਾ ਦੇਖਣ ਆਏ ਆ।
ਅੱਛਾ, ਬੱਬੂ ਮਾਨ ਬਾਰੇ ਕੀ ਐਕਸਪੈਕਟੇਸ਼ਨਸ ਲੈ ਕੇ ਆਏ ਹੋ ਵੀ ਕਿਹੋ ਜਿਹੀ ਹੋਏਗੀ ਇਹ ਮੂਵੀ?
ਦੇਖੋ ਜੀ, ਮੈਂ ਤਾਂ ਬਚਪਨ ਤੋਂ ਉਹਨਾਂ ਨੂੰ ਦੇਖ ਰਿਹਾ, ਉਹਨਾਂ ਦਾ ਗਾਣਾ ਸੁਣ ਰਹੇ ਸੀ ਮਿੱਤਰਾਂ ਦੀ ਛਤਰੀ ਤੋਂ ਉੱਡ ਗਈ।
ਹੂੰ
ਅੱਜ ਦੇਖਦੇ ਹਾਂ ਉਸ ਤਰੀਕੇ ਦਾ ਦਮ ਹੈ ਇਹਨਾਂ ਦੀ ਫਿਲਮ 'ਚ ਕਿ ਨਹੀਂ।
ਹੂੰ
ਟ੍ਰੇਲਰ ਤੇ ਪੋਸਟਰ ਤੋਂ ਤਾਂ ਬਹੁਤ ਜ਼ਬਰਦਸਤ ਲੱਗ ਰਹੀ ਆ। ਫੈਮਿਲੀ ਲੈ ਕੇ ਆਏ ਆ ਨਾਲ, ਹੋਪਫੁਲੀ ਇੰਜੋਏ ਕਰਾਂਗੇ ਤੇ ਬਾਕੀ ਲੋਕ ਵੀ ਇੰਜੋਏ ਕਰਨਗੇ।
ਹੂੰ ਹੋਰ ਵੀ ਲੋਕ ਮੌਜੂਦ ਨੇ। ਬਾਈ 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 ਬਾਈ, ਸੁੱਚਾ ਸੂਰਮਾ ਦੇਖਣ ਜਾ ਰਹੇ ਹੋ?
ਹਾਂਜੀ।
ਸੁੱਚਾ ਸੂਰਮਾ ਦੇਖਣ ਜਾ ਰਹੇ ਹੋ?
ਹਾਂਜੀ ਹਾਂਜੀ।
ਅੱਛਾ, ਬੱਬੂ ਮਾਨ ਕਿਹੋ ਜਿਹੇ ਲੱਗਦੇ ਨੇ?
ਬਹੁਤ ਵਧੀਆ।
ਵਧੀਆ ਲੱਗਦੇ ਨੇ।
ਹਾਂਜੀ ਹਾਂਜੀ।
ਕੀ ਖਾਸ ਗੱਲ ਹੈ ਬੱਬੂ ਮਾਨ ਚ ਵੀ ਅੱਜ ਉਹਨਾਂ ਦੀ ਮੂਵੀ ਦੇਖਣ ਆਏ ਹੋ?
ਮੈਂ ਸ਼ੁਰੂ ਤੋਂ ਫੈਨ ਆ, ਪੁਰਾਣੇ ਗਾਣੇ ਪਸੰਦ ਆ।
ਹੂੰ ਠੀਕ ਹੈ ਜੀ।
ਹਾਂਜੀ।
ਤੁਸੀਂ ਵੀ ਸੁੱਚਾ ਸੂਰਮਾ ਦੇਖਣ ਜਾ ਰਹੇ ਹੋ?
ਹਾਂਜੀ, ਸੁੱਚਾ ਸੂਰਮਾ ਦੇਖਣ ਜਾ।
ਅੱਛਾ, ਬੱਬੂ ਮਾਨ ਚ ਕੀ ਖਾਸ ਲੱਗਦਾ ਜਿਹਦੇ ਕਰਕੇ ਅੱਜ ਮੂਵੀ ਦੇਖਣ ਆਏ ਹੋ?
ਉਹ ਬਹੁਤ ਅੱਛੀ ਐਕਟਿੰਗ ਕਰਦੇ ਨੇ, ਵੈਸੇ ਵੀ ਪੰਜਾਬ ਦੇ ਲੋਕ ਬੜਾ ਪਸੰਦ ਕਰਦੇ ਨੇ, ਉਹ ਸਾਡੇ ਪੰਜਾਬੀ ਭਰਾ ਨੇ, ਅੱਛਾ ਲੱਗਦਾ ਸਾਨੂੰ ਫਾਈਟ ਵਗੈਰਾ ਮੂਵੀ।
ਹੂੰ
ਨਾਲੇ ਇੰਨੀ ਦੇਰ ਬਾਅਦ ਪਿਕਚਰ ਆਈ ਹੈ ਜੀ ਉਹਨਾਂ ਦੀ, ਇਸ ਕਰਕੇ ਨਾ।
ਹਾਂ, ਉਹਨਾਂ ਦੀ ਬਹੁਤ ਦੇਰ ਬਾਅਦ ਮੂਵੀ ਆਈ ਹੈ ਨਾ।
ਹਾਂ, ਬਹੁਤ ਦੇਰ ਬਾਅਦ ਮੂਵੀ ਆਈ ਹੈ, ਇਸ ਕਰਕੇ ਚਲੋ ਦੇਖ ਲਈ ਜੀ।
ਸੁੱਚਾ ਸੂਰਮਾ ਇੱਕ ਸੱਚੀ ਕਹਾਣੀ ਤੇ ਮਤਲਬ ਆਧਾਰਿਤ ਹੈਗੀ
ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ
ਹੈ, ਮਤਲਬ ਕਿਹੋ ਜਿਹੀ ਫੀਲਿੰਗ ਲੈ ਕੇ ਹੁਣ ਮੂਵੀ ਥੀਏਟਰ ਦੇ ਵਿੱਚ ਐਂਟਰ ਕਰ ਰਹੇ ਹੋ ਤੁਸੀਂ?
ਫੀਲਿੰਗ ਅਸੀਂ ਸੋਚਦੇ ਕਿ ਅੱਛੀ ਪਿਕਚਰ ਹੀ ਹੋਏਗੀ ਜੀ। ਹਾਂ ਬਿਲਕੁਲ।
ਕਿਉਂਕਿ ਸੱਚੀ ਕਹਾਣੀ ਤੇ ਹੈ ਤੇ ਨੈਚੁਰਲੀ ਅੱਛੀ ਹੋਏਗੀ। ਬਾਕੀ ਉਹ ਪਿਕਚਰਾਈਜ਼ ਤੇ ਅੱਛੀ ਕਰਦੇ ਨੇ ਹਮੇਸ਼ਾ, ਪਿਕਚਰ ਨੂੰ ਬੜੇ ਅੱਛੇ ਤਰੀਕੇ ਨਾਲ ਉਹਨਾਂ ਨੇ।
ਇੱਕ ਪੁਰਾਣਾ ਵਿਰਸਾ ਦਿਖਾਇਆ ਹੋਇਆ ਕਹਿੰਦੇ, ਜਿੱਦਾਂ ਪੰਜਾਹ ਸੱਠ ਸਾਲ ਪੁਰਾਣੇ ਦਿਖਾਏ ਹੋਇਆ, ਤੇ ਉਹਦੇ ਕਰ ਸਾਨੂੰ ਵੀ ਯਾਦ।
ਸਾਨੂੰ ਵੀ ਆਪਣਾ ਉਹ ਟਾਈਮ ਯਾਦ ਆਉਂਦਾ ਜਦੋਂ ਅਸੀਂ ਪਹਿਲਾਂ ਫਿਲਮਾਂ ਦੇਖਦੇ ਸੀ, ਉਦਾਂ ਉਦੋਂ ਇਦਾਂ ਦੀਆਂ ਹੀ ਆਉਂਦੇ ਸੀ ਜਿੱਦਾਂ ਦੀ ਇਹਨਾਂ ਨੇ ਹੁਣ ਬਣਾਈ ਹੈ। ਸਾਡੀ ਪੁਰਾਣੀ ਯਾਦ ਤਾਜ਼ਾ ਕਰ ਦੇਣੀ ਉਹਨਾਂ ਨੇ।
ਬਾਈ, ਸੁੱਚਾ ਸੂਰਮਾ ਦੇਖਣ ਜਾ ਰਹੇ ਹੋ?
ਹਾਂਜੀ ਹਾਂਜੀ।
ਬੱਬੂ ਮਾਨ ਤੋਂ ਕਿੰਨੀਆਂ ਕੁ ਐਕਸਪੈਕਟੇਸ਼ਨਸ ਨੇ?
ਕਾਫੀ ਚਿਰ ਤੋਂ ਉਹਨਾਂ ਦੀ ਫਿਲਮ ਤੇ ਆਈ ਨਹੀਂ, ਮੈਂ ਕਿਹਾ ਚਲੋ ਦੇਖ ਲਈਏ। ਟ੍ਰੇਲਰ ਤੇ ਬਹੁਤ ਅੱਛਾ ਸੀ ਇਹਦਾ, ਮੈਂ ਕਿਹਾ ਦੇਖਦੇ ਕੀ ਨਿਕਲਦਾ ਇਹ ਚੋਂ।
ਹੂੰ ਲੱਗ ਰਿਹਾ ਫੁੱਲ ਆਫ એનર્ਜੀ ਹੋਣ ਵਾਲੀ ਹੈ ਮੂਵੀ।
ਮੈਂ ਤੇ ਹੈਰਾਨ ਹੋ ਗਿਆ ਦੇਖ ਕੇ ਕਿ ਇੰਨਾ ਰਸ਼ ਬੜੇ ਚਿਰਾਂ ਬਾਅਦ ਦੇਖਣ ਨੂੰ ਆਇਆ ਆਹ ਵਾਲਾ।
ਹੂੰ ਅੱਛਾ ਬਾਈ, ਸੁੱਚਾ ਸੂਰਮਾ ਦੇਖਣ ਜਾ ਰਹੇ ਹੋ?
ਹਾਂਜੀ ਹਾਂਜੀ ਮੈਡਮ ਜੀ, ਬਿਲਕੁਲ ਜੀ।
ਬੱਬੂ ਮਾਨ ਨੂੰ ਪਸੰਦ ਕਰਦੇ ਹੋ?
ਮੈਂ ਕਿਹਾ ਬਿਲਕੁਲ ਜੀ, ਆਪਣੇ ਬੁਲਟ ਤੇ ਸ਼ੁਰੂ ਤੋਂ ਸਟਿੱਕਰ ਉਹਦਾ ਲੱਗਾ ਹੋਇਆ ਜੀ, ਗੱਡੀ ਤੇ ਵੀ ਉਹਦਾ ਲੱਗਾ, ਫੈਨ ਆਪਾਂ।
ਕਿਆ ਤਾਂ ਕੁਝ ਬੱਬੂ ਮਾਨ ਨੂੰ ਕੁਝ ਖਾਸ ਕਹਿਣਾ ਚਾਹੋਗੇ ਤੁਸੀਂ?
ਹਾਂਜੀ ਹਾਂਜੀ ਬਿਲਕੁਲ ਜੀ, ਮਾਨ ਸਾਹਿਬ ਦੀ ਕਾਫੀ ਲੇਟ ਫਿਲਮ ਆਈ ਹੈ ਜੀ, ਆਉਣੀ ਚਾਹੀਦੀ, ਕਰਨੀ ਚਾਹੀਦੀ ਫਿਲਮ। ਵਧੀਆ ਐਕਟਿੰਗ ਹੈ ਇਹਦੇ ਵਿੱਚ, ਟ੍ਰੇਲਰ 'ਚ ਬਹੁਤ ਵਧੀਆ ਐਕਟਿੰਗ ਲੱਗੀ ਮੈਨੂੰ, ਇਸ ਕਰਕੇ ਮੈਂ ਦੇਖਣ ਆਇਆ ਜੀ।
ਠੀਕ ਹੈ, Thank you ਜੀ, Thank you.
ਧੰਨਵਾਦ ਜੀ।
ਦਿਖਾਓ ਲਾਈਟ। ਤਾਂ ਸੁੱਚਾ ਸੂਰਮਾ ਮੂਵੀ ਦੇਖ ਕੇ ਦਰਸ਼ਕ ਜਿਹੜੇ ਨੇ ਬਾਹਰ ਆ ਰਹੇ ਨੇ, ਗੱਲਬਾਤ ਕਰਦੇ ਆ। ਸਰ, ਕਿਹੋ ਜਿਹੀ ਲੱਗੀ ਮੂਵੀ?
ਬਹੁਤ ਵੈਰੀ ਨਾਈਸ, ਬਹੁਤ ਨਾਈਸ ਮੂਵੀ ਆ ਔਰ ਬਹੁਤ ਰਿਐਲਿਟੀ ਦਿਖਾਈ ਗਈ ਆ ਔਰ ਜੋ ਕਿ ਆਪਾਂ ਜੈਜੀ ਬੀ ਦੇ ਗਾਣੇ 'ਚ ਸੁਣਿਆ ਸੀ, Song 'ਚ ਸੁੱਚਾ ਸੂਰਮੇ ਹਿਸਟਰੀ ਸੁਣੀ ਸੀ ਉਹਦੇ 'ਚ, ਔਰ ਉਹਦੇ ਉੱਤੇ ਫਿਲਮ ਬਣਾਈ ਗਈ ਆ।
ਹੂੰ
ਬਹੁਤ ਨਾਈਸ ਆ, ਬਹੁਤ ਨਾਈਸ ਮੂਵੀ ਆ,
ਬੱਬੂ ਮਾਨ ਦੀ ਐਕਟਿੰਗ ਕਿਵੇਂ ਦੀ ਲੱਗੀ?
ਬਹੁਤ ਨਾਈਸ ਆ ਬਹੁਤ।
ਤੁਸੀਂ ਵੀ ਸੁੱਚਾ ਸੂਰਮਾ ਦੇਖ ਕੇ ਆ ਰਹੇ ਹੋ?
ਹਾਂਜੀ ਹਾਂਜੀ ਹਾਂਜੀ।
ਕਿੱਦਾਂ ਦੀ ਲੱਗੀ ਮੂਵੀ?
ਬਹੁਤ ਵਧੀਆ ਜੀ, ਬਹੁਤ ਵਧੀਆ। ਪੂਰਾ ਜੈਜੀ ਮ- ਉਹ ਜੈ ਉਹਦਾ ਜੈਜੀ ਬੀ ਦੇ ਆਡੀਅੰਸ ਦੇ ਹਿਸਾਬ ਨਾਲ ਚੱਲਦਾ ਪਿਆ ਸਿਸਟਮ ਸਾਰਾ।
ਹੂੰ ਬੱਬੂ ਮਾਨ ਹੋਣਾ ਦੀ ਐਕਟਿੰਗ ਕਿਵੇਂ ਲੱਗੀ?
ਬਹੁਤ ਵਧੀਆ ਜੀ। ਬਹੁਤ ਵਧੀਆ ਜੀ, ਬਹੁਤ ਵਧੀਆ।
ਬਹੁਤ ਵਧੀਆ। ਬਾਕੀ ਜਿਹੜੀ ਸਟਾਰ ਕਾਸਟ ਨਾਲ ਸੀ, ਸਭ ਤੋਂ ਵਧੀਆ ਮੂਵੀ ਚ ਕੀ ਲੱਗਾ?
ਸਭ ਵਧੀਆ ਜੀ, ਸਭ ਤੋਂ ਵਧੀਆ, ਸਭ ਤੋਂ ਵਧੀਆ, ਸਭ ਕੁਝ ਹੀ ਵਧੀਆ ਜੀ ਮੂਵੀ ਦਾ।
ਸਭ ਤੋਂ ਵਧੀਆ। ਹੂੰ ਅੱਛਾ, ਬੱਬੂ ਮਾਨ ਉਹਨਾਂ ਨੂੰ ਸਿਨੇਮਾ 'ਚ ਦੇਖ ਕੇ ਕਿਵੇਂ?
ਨਹੀਂ, ਉਹ ਐਕਚੁਅਲੀ ਉਹਨਾਂ ਦਾ ਇੱਕ ਡਾਇਲੌਗ ਬਹੁਤ ਉਹ ਰਿਐਲਿਟੀ ਆ ਵੀ ਕੁਝ ਗੱਲਾਂ ਦੀ ਮਾਫੀ ਹੁੰਦੀ ਆ, ਬਟ ਕੁਝ ਦੀ ਸਜ਼ਾ ਹੁੰਦੀ ਆ। ਉਹ ਡਾਇਲੌਗ ਬਹੁਤ ਅੱਛਾ ਆ। ਔਰ ਮੂਵੀ ਚ ਕਿਤੇ ਬਾਈ- ਵੀ ਮੀਨਸ ਵੀ ਇੱਕ ਜੈਜੀ ਬੀ ਦਾ Song ਆ ਜਾਂਦਾ ਨਾ ਸੁੱਚਾ ਸੂਰਮਾ, ਤੇ ਮੂਵੀ ਨੂੰ ਚਾਰ ਚੰਦ ਹੋਰ ਲੱਗ ਜਾਣੇ ਸੀਗੇ। ਹਾਂਜੀ, ਬਹੁਤ ਵੈਸੇ ਬਟ ਆਲ ਓਵਰ ਬਹੁਤ ਨਾਈਸ ਮੂਵੀ ਆ। ਹਾਂਜੀ, ਬਹੁਤ।
ਮੈਮ, ਸੁੱਚਾ ਸੂਰਮਾ ਦੇਖ ਕੇ ਆ ਰਹੇ ਹੋ?
ਹਾਂਜੀ।
ਕਿਵੇਂ ਦੀ ਲੱਗੀ ਮੂਵੀ?
ਬਹੁਤ ਅੱਛੀ ਲੱਗੀ, ਬਹੁਤ।
ਹਾਊਸਫੁੱਲ ਸ਼ੋਅ ਸੀ, ਪੂਰੀਆਂ ਹੂਟਿੰਗ ਹੋਈ?
ਯੈਸ ਯੈਸ, ਬਹੁਤ ਜ਼ਿਆਦਾ, ਬਹੁਤ ਅੱਛੀ ਮੂਵੀ ਸੀਗੀ।
ਸਭ ਤੋਂ ਵਧੀਆ ਮੂਵੀ 'ਚ ਕੀ ਲੱਗਾ ਤੁਹਾਨੂੰ?
ਮੂਵੀ ਦੇ ਵਿੱਚ ਮੈਨੂੰ ਇਹ ਵਧੀਆ ਲੱਗਾ ਕਿ ਜਿੱਦਾਂ ਉਹ ਗਰਲਸ ਦੇ ਨਾਲ ਕਰਦੇ, ਇੰਡੀਆ ਨੂੰ ਇਦਾਂ ਦਾ ਕਾਨੂੰਨ ਬਣਾਉਣਾ ਚਾਹੀਦਾ ਆ ਕਿ ਗਰਲਸ ਦੇ ਨਾਲ ਜਿੱਦਾਂ ਇਦਾਂ ਹੁੰਦਾ ਆ, ਉਹ ਸ਼ੂਟ ਕਰਨ।
ਮਤਲਬ ਥੋੜਾ ਇਮੋਸ਼ਨਲ ਹੁੰਦੇ ਵੀ ਨਜ਼ਰ ਆ ਰਹੇ ਹੋ ਤੁਸੀਂ।
Yes yes.
Ma'am, ਤੁਹਾਨੂੰ ਕਿੱਦਾਂ ਦੀ ਲੱਗੀ ਮੂਵੀ?
ਬਹੁਤ ਅੱਛੀ, ਬਹੁਤ ਅੱਛੀ।
ਬਹੁਤ ਵਧੀਆ। ਅੱਛਾ, ਭਾਵੁਕ ਹੋ ਕੇ ਆ ਰਹੇ ਹੋ। ਤਾਂ ਸਰ, ਕਿਵੇਂ ਦੀ ਲੱਗੀ ਤੁਹਾਨੂੰ ਮੂਵੀ? ਸਭ ਤੋਂ ਵਧੀਆ ਮੂਵੀ ਦੇ ਵਿੱਚ ਸੁੱਚਾ ਸੂਰਮਾ 'ਚ ਕੀ ਲੱਗਾ ਤੁਹਾਨੂੰ?
ਸੁੱਚਾ ਸੂਰਮਾ ਦੇ ਵਿੱਚ ਜਿੱਦਾਂ ਸੁੱਚੇ ਸੂਰਮੇ ਦਾ ਜਿੱਦਾਂ ਨਾ ਉਹਨਾਂ ਦੀ ਸਟੋਰੀ ਉੱਤੇ ਪਿਕਚਰਾਈਜ਼ ਕੀਤੀ ਗਈ ਹੈ, ਸੱਚੀ ਸਟੋਰੀ ਸੀਗੀ ਜਿੱਦਾਂ ਜਿੱਦਾਂ ਉਹਨੇ ਸਚਾਈ ਬਾਈ ਸੁੱਚਾ ਸੂਰਮੇ ਨੇ ਕੀਤਾ ਹੈ। ਕਿਉਂਕਿ ਧੀਆਂ ਭੈਣਾਂ ਦੀ ਇੱਜ਼ਤ ਬਚਾਉਂਦਾ ਹੁੰਦਾ ਸੀ ਉਹ, ਅਣਖ ਦੀ ਖਾਤਰ ਜਿੱਦਾਂ ਜੀਂਦਾ ਸੀ, ਤੇ ਅਣਖ ਦੇ ਆਧਾਰਿਤ ਫਿਲਮ ਸੀ, ਬਹੁਤ ਵਧੀਆ ਫਿਲਮ ਸੀਗੀ, ਰੀਅਲ ਸਟੋਰੀ ਸੀਗੀ ਜਿੱਦਾਂ।
ਕਿਵੇਂ ਇਹ ਪੂਰਾ ਮਤਲਬ ਕਿਵੇਂ ਐਕਟ ਲੱਗਾ, ਗਾਣੇ ਕਿਹੋ ਜਿਹੇ ਲੱਗੇ ਮੂਵੀ ਦੇ, ਬੱਬੂ ਮਾਨ ਹੋਣਾ ਦੇ ਕਿਰਦਾਰ ਉਹਦੇ ਵਿੱਚ ਕ- ਕਿਹੋ ਜਿਹਾ ਲੱਗਾ ਤੁਹਾਨੂੰ?
ਹਾਂ, ਇਹਦੇ ਵਿੱਚ ਕਹਿਣ ਦੀ ਸ਼ੱਕੇ ਨਹੀਂ, ਬੱਬੂ ਮਾਨ ਨੰਬਰ ਵਨ ਆ। ਹਾਂ, ਉਹ ਹਾਂ, ਉਹਨਾਂ ਦੇ ਫੈਨ ਆ ਅਸੀਂ।
ਫੈਨ ਹੋ ਬੱਬੂ ਮਾਨ ਦੇ?
ਹਾਂ, ਬਹੁਤ ਵਧੀਆ ਉਹਨਾਂ ਦੀ ਬਾਤਾਂ ਹੀ ਹੋ ਰਿਹਾ, ਜਾਣੀ ਕਿ ਪੂਰੇ ਸਿੰਗਰਾਂ ਨਾਲੋਂ ਸਾਰਿਆਂ ਨਾਲੋਂ ਕੁਝ ਥੋੜਾ ਜਿਹਾ ਹਟ ਕੇ ਕਰਦੇ ਆ। ਕੋਈ ਕਿਸੇ ਵੀ ਜਦੋਂ ਕੋਈ ਵੀ ਉਹਨਾਂ ਦਾ Song ਆ ਜਾਂ ਪਿਕਚਰ ਆ, ਉਹ 'ਚ ਜ਼ਰੂਰ ਮੈਸੇਜ ਜ਼ਰੂਰ ਕੋਈ ਹੁੰਦਾ ਆ, ਹਾਂ, ਪਬਲਿਕ ਵਾਸਤੇ।
ਤਾਂ ਮਤਲਬ ਜਦੋਂ ਸੁੱਚਾ ਸੂਰਮਾ ਮੂਵੀ ਦੇਖ ਰਹੇ ਸੀ, ਉਹੀ ਕਿਰਦਾਰ ਸਭ ਕੁਝ ਸਾਹਮਣੇ ਆਇਆ ਜੋ ਕਹਾਣੀਆਂ ਆਪਾਂ ਸ਼ੁਰੂ ਤੋਂ ਸੁਣਦੇ ਆਏ ਆ?
ਹਾਂਜੀ ਹਾਂਜੀ, ਐਨ ਉਹੀ ਉੱਦਾਂ ਹੀ ਕਹਾਣੀਆਂ ਮੂਹਰੇ ਆਈਆਂ, ਜਿੱਦਾਂ ਉਹਨੇ ਪਹਿਲਾਂ ਫਰੈਂਡ ਹੁੰਦੇ ਆ, ਯਾਰ ਦੋਸਤ ਹੁੰਦੇ ਆ, ਫੇਰ ਉਹ ਇੱਕ ਮਾੜਾ ਨਿਕਲਦਾ ਆ, ਗਰਦਾਰੀ ਕਰਦਾ, ਯਾਰ ਮਾਰ ਕਰਦਾ ਆ, ਉਹਨੂੰ ਫੇਰ ਉਹਨੇ ਸਬਕ ਵੀ ਦਿੱਤਾ, ਇੱਜ਼ਤ ਖਾਤਰ ਉਹਨੇ ਆਪਣੀ ਭਾਬੀ ਵੀ ਮਾਰੀ, ਉਹਨੂੰ ਵੀ ਮਾਰਿਆ। ਅਣਖੀ ਬੰਦੇ 'ਚ ਇਹੀ ਗੱਲਾਂ ਬਾਤਾਂ ਹੁੰਦੀਆਂ। ਵਧੀਆ ਸੀਗੀ ਪਿਕਚਰ ਜਿੱਦਾਂ, ਹਾਂ, ਅਣਖ ਦੇ ਦਾ। ਠੀਕ ਹੈ।
Thank you so much.
Okay ਜੀ।
ਛੋਟੇ ਛੋਟੇ ਬੱਚੇ ਵੀ ਸੁੱਚਾ ਸੂਰਮਾ ਦੇਖਣ ਲਈ ਪਹੁੰਚੇ ਸੀ। ਆਪਾਂ ਫੈਮਿਲੀ ਦੇ ਨਾਲ ਵੀ ਗੱਲ ਕਰਦੇ ਆ ਤੇ ਛੋਟੇ ਛੋਟੇ ਫੈਨਸ ਨਾਲ ਵੀ ਗੱਲ ਕਰਦੇ ਆ। ਮੈਮ, ਕਿਵੇਂ ਦੀ ਲੱਗੀ ਮੂਵੀ
ਬਹੁਤ ਅੱਛੀ ਲੱਗੀ, ਬਹੁਤ ਅੱਛੀ ਲੱਗੀ ਜੀ।
ਵਧੀਆ ਸੀ?
ਵਧੀਆ, ਬਹੁਤ ਵਧੀਆ ਸੀ।
ਅੱਛਾ, ਮਤਲਬ ਅ, ਸੱਚੀ ਕਹਾਣੀ ਦੇ ਉੱਤੇ ਆਧਾਰਿਤ ਇਹ ਮੂਵੀ ਸੀ, ਹਨਾ? ਦੇਖਣ ਤੋਂ ਬਾਅਦ ਕਿਵੇਂ ਦਾ ਲੱਗਾ, ਕੀ ਰਿਸਪੌਂਸ ਰਿਹਾ, ਬੱਬੂ ਮਾਨ ਦੀ ਐਕਟਿੰਗ ਕਿਵੇਂ ਦੀ ਲੱਗੀ?
ਬਹੁਤ ਬਹੁਤ ਵਧੀਆ, ਬੱਬੂ ਮਾਨ ਦੀ ਐਕਟਿੰਗ ਬਹੁਤ ਵਧੀਆ, ਬਹੁਤ ਵਧੀਆ ਲੱਗੀ।
ਬਹੁਤ ਵਧੀਆ ਲੱਗੀ। ਕਿਹੜੀ ਮੂਵੀ ਦੇਖ ਕੇ ਆ ਰਹੇ ਹੋ?
ਸੁੱਚਾ ਸੂਰਮਾ।
ਕਿੱਦਾਂ ਦੀ ਲੱਗੀ?
ਅੱਛੀ।
ਅੱਛੀ ਸੀ। ਬੱਬੂ ਮਾਨ ਨੂੰ ਲਾਈਕ ਕਰਦੇ ਹੋ?
ਹਾਂਜੀ।
ਕੀ ਕਹਿਣਾ ਚਾਹੋਗੇ ਬੱਬੂ ਮਾਨ ਨੂੰ?
ਅੱਛੀ ਐਕਟਿੰਗ।
Thank you.
ਚਲੋ, ਇਹਦੀ ਵੀ ਲੈ ਲਓ, ਇਹਦੀ ਵੀ ਲੈ ਲਓ।
ਤੁਸੀਂ ਵੀ ਬੋਲ ਲਓਗੇ?
ਹਾਂਜੀ, ਬੋਲੋ। ਚਲੋ।
ਕਹਿੰਦੇ ਬੋਲਣਾ ਨਹੀਂ ਨਹੀਂ ਬੋਲਣਾ।
ਇਹ ਅੱਛੀ ਫਿਲਮ, ਅੱਛੀ ਫਿਲਮ ਹੈ।
ਬਾਈ, ਸੁੱਚਾ ਸੂਰਮਾ ਦੇਖਣ ਜਾ ਰਹੇ ਹੋ?
ਹਾਂਜੀ ਮੈਮ।
ਕੀ ਐਕਸਪੈਕਟੇਸ਼ਨਸ ਲੈ ਕੇ ਜਾ ਰਹੇ ਹੋ ਮੂਵੀ ਦੇਖਣ ਲਈ?
ਵਧੀਆ ਮੂਵੀ ਹੈ ਬੱਬੂ ਮਾਨ ਸਰ ਦੀ। ਹਾਂਜੀ, ਬਾਕੀ ਦੇਖ ਕੇ ਦੱਸਦੇ ਆ ਕੇ ਤੁਹਾਨੂੰ।
ਅੱਛਾ, ਤੁਹਾਡਾ ਕੱਦ ਬੜਾ ਲੰਮਾ, ਮੈਨੂੰ ਲੱਗਦਾ ਬੱਬੂ ਮਾਨ ਦੇ ਫੈਨ ਹੀ ਆ।
ਹਾਂਜੀ, ਉਹ ਨਿੱਕੇ ਹੁੰਦੇ ਤੋਂ ਹੀ ਫੈਨ ਆ ਬੱਬੂ ਮਾਨ ਦੇ।
ਕੋਈ ਗਾਣਾ ਨਿੱਕੇ ਹੁੰਦੇ ਸਭ ਤੋਂ ਪਹਿਲੀ ਵਾਰ ਸੁਣਿਆ ਸੀ ਉਹਨਾਂ ਦਾ?
ਚਿੱਟਾ ਚਾਦਰਾ।
ਕੀ ਬਾਤ ਹੈ ਜੀ। ਤੁਸੀਂ ਵੀ ਸੁੱਚਾ ਸੂਰਮਾ ਦੇਖਣ ਜਾ ਰਹੇ ਹੋ?
ਹਾਂਜੀ ਹਾਂਜੀ ਮੈਡਮ।
ਕੀ ਲੱਗਦਾ ਕਿੱਦਾਂ ਦੀ ਹੋਣ ਵਾਲੀ ਹੈ ਮੂਵੀ?
ਨਹੀਂ ਮੈਡਮ, ਬੱਬੂ ਮਾਨ ਦੀਆਂ ਜਿੰਨੀਆਂ ਵੀ ਮੂਵੀਆਂ ਆਪਾਂ ਨੂੰ ਫੇਵਰੇਟ ਆਪਣੇ, ਆਪਾਂ ਨੂੰ ਉਹਨਾਂ ਦੀਆਂ ਮੂਵੀਆਂ ਬਹੁਤ ਪਸੰਦ ਆ ਅਤੇ ਇਸ ਕਰਕੇ ਵਧੀਆ ਮੂਵੀ ਇਸ ਕਰਕੇ ਦੇਖਣ ਆਏ।
ਹਸ਼ਰ ਦੇਖੀ ਸੀ ਉਹਨਾਂ ਦੀ?
ਹਾਂਜੀ ਹਾਂਜੀ।
ਤੇ ਹੁਣ ਕੀ ਲੱਗਦਾ ਕਿ ਕਿੱਦਾਂ ਦੀ ਰਹਿਣ ਵਾਲੀ ਹੈ ਮੂਵੀ?
ਨਹੀਂ ਮੈਡਮ, ਮੂਵੀ ਜਿੱਦਾਂ ਦੀ ਮਰਜ਼ੀ ਹਿੱਟ ਹੋਵੇ ਚਾਹੇ ਨਾ ਹੋਵੇ, ਆਪਾਂ ਬੱਬੂ ਮਾਨ ਦੇ ਫੈਨ ਆ, ਆਪਾਂ ਸੋ ਆਪਾਂ ਉਹਨਾਂ ਦੀ ਮੂਵੀ ਦੇਖਣ ਆਏ।
ਹਿੱਟ ਮੈਨੂੰ ਤਾਂ ਲੱਗਦਾ ਸ਼ੋਅ ਜਿਹੜੇ ਆ ਸਾਰੇ ਫੁੱਲ ਨੇ, ਹਾਊਸਫੁੱਲ ਨੇ ਸ਼ੋਅ ਤੇ ਅੱਜ ਸਾਰੇ।
ਹਾਂਜੀ ਹਾਂਜੀ।
ਅੱਛਾ, ਟਿਕਟ ਖਰੀਦਣ ਲਈ ਕਿੰਨੀ ਕੁ ਵੇਟਿੰਗ ਲਿਸਟ ਤੇ ਵੇਟ ਕੀਤੀ ਫਿਰ?
ਲੱਗ ਗਿਆ ਮੈਡਮ, ਘੱਟੋ ਘੱਟ ਅੱਧਾ ਘੰਟਾ ਲੱਗ ਗਿਆ ਸਾਨੂੰ।
ਅੱਧਾ ਘੰਟਾ ਲੱਗ ਗਿਆ।
ਹਾਂਜੀ।
ਕੀ ਬਾਤ, thank you ਜੀ।
ਠੀਕ ਹੈ ਮੈਡਮ।
ਲਗਾਤਾਰ ਜਿਹੜੇ ਲੋਕ ਨੇ ਸੁੱਚਾ ਸੂਰਮਾ ਦੇਖਣ ਲਈ ਜਾ ਰਹੇ ਨੇ, ਤਾਂ ਗੱਲਬਾਤ ਕਰਦੇ ਆ। ਸੁੱਚਾ ਸੂਰਮਾ ਦੇਖਣ ਜਾ ਰਹੇ ਹੋ ਜੀ?
ਹਾਂਜੀ, ਬਿਲਕੁਲ ਮੈਡਮ ਜੀ।
ਕਿੰਨਾ ਟਾਈਮ ਲੱਗਾ ਟਿਕਟ ਲੈਣ ਨੂੰ?
ਮੈਡਮ ਜੀ, ਆਨਲਾਈਨ ਬੁੱਕ ਕਰਾਈ ਆ, ਪਹਿਲਾ ਸ਼ੋਅ, ਪਹਿਲਾ ਸ਼ੋਅ ਜੀ, ਪਹਿਲਾ ਸ਼ੋਅ।
ਆਨਲਾਈਨ ਕਰਾਈ? ਹੂੰ ਤਾਂ ਕੀ ਉਮੀਦਾਂ ਨੇ ਬੱਬੂ ਮਾਨ ਹੋਣਾ ਤੋਂ, ਕਿੱਦਾਂ ਦੀ ਰਹਿਣ ਵਾਲੀ ਮੂਵੀ ਹੈ?
ਹਾਂਜੀ ਜੀ, ਬੱਬੂ ਮਾਨ ਦੇ ਬਹੁਤੇ ਫੈਨ ਅਸੀਂ ਜੀ, ਬਹੁਤ ਵਧੀਆ।
ਹੂੰ ਤੁਸੀਂ ਵੀ ਸੁੱਚਾ ਸੂਰਮਾ ਦੇਖਣ ਜਾ ਰਹੇ ਹੋ?
हाँ जी।
ਬੱਬੂ ਮਾਨ ਦੇ ਫੈਨ ਹੋ?
हाँ जी।
ਬੱਬੂ ਮਾਨ 'ਚ ਸਭ ਤੋਂ ਖਾਸ ਚੀਜ਼ ਕੀ ਲੱਗਦੀ ਹੈ?
उनका गाना।
ਗਾਣਾ ਆਂਦਾ ਕੋਈ ਉਹਨਾਂ ਦਾ?
नहीं।
ਸੁਣਿਆ ਕੋਈ ਗਾਣਾ? ਕਿਹੜਾ ਸੁਣਿਆ?
हाँ जी। पर अभी याद नहीं।
ਯਾਦ ਨਹੀਂ ਹੈ ਨਾ। ਤੁਸੀਂ ਵੀ ਮੈਮ ਸੁੱਚਾ ਸੂਰਮਾ ਦੇਖਣ ਜਾ ਰਹੇ ਹੋ?
ਹਾਂਜੀ, ਸੁੱਚਾ ਸੂਰਮਾ।
ਤੁਸੀਂ ਵੀ ਬੱਬੂ ਮਾਨ ਦੇ ਫੈਨ?
ਹਾਂਜੀ।
ਮੈਨੂੰ ਲੱਗਦਾ ਪੂਰੀ ਫੈਮਿਲੀ ਫੈਨ ਬੱਬੂ ਮਾਨ ਦੀ।
ਪੂਰਾ ਮੈਡਮ ਜੀ, ਪਹਿਲਾ ਸ਼ੋਅ ਹੀ ਪੈਕ ਕਰਾਇਆ ਜੀ, ਪੂਰਾ ਪਹਿਲਾ ਸ਼ੋਅ।
ਕੀ ਬਾਤ। ਅੱਛਾ, ਤੇ ਬੱਬੂ ਮਾਨ ਸਾਹਿਬ ਨੂੰ ਕੁਝ ਕਹਿਣਾ ਚਾਹੋਗੇ?
ਬਹੁਤ ਵਧੀਆ ਜੀ। ਅਸੀਂ ਤਾਂ ਕਹਿਣਾ ਚਾਹਾਂਗੇ ਵੀ ਫਿਲਮ ਬਣਾਓ, ਗਾਣੇ ਜ਼ਰੂਰ ਸੁਣਾਉਂਦੇ ਨੇ, ਲੇਕਿਨ ਫਿਲਮ ਹੀ ਉਹਨਾਂ ਦੀ ਹਰ ਸਾਲ ਇੱਕ ਦੋ ਫਿਲਮਾਂ ਆਉਣੀਆਂ ਚਾਹੀਦੀਆਂ ਨੇ।
ਅੱਛਾ, ਟ੍ਰੇਲਰ ਤਾਂ ਤੁਸੀਂ ਦੇਖਿਆ ਹੋਵੇਗਾ, ਐਕਟਿੰਗ ਕਿਵੇਂ ਦੀ ਲੱਗੀ ਉਹਨਾਂ ਦੀ?
ਬੱਲੇ ਤੋਂ ਬੱਲੇ ਤੇ ਐਕਟਿੰਗ ਕਿਆ ਬਾਤ ਹੈ ਜੀ, ਜੇ ਪੈਰ ਮਾਰਾਂ ਤੇ ਤੇਰਾ ਪਿੰਡ ਲਾ ਦਾਂ।
ਹੂੰ ਕੀ ਬਾਤ ਹੈ, thank you so much ਜੀ, thank you so much.
ਹਾਂਜੀ ਜੀ, ਓਕੇ ਮੈਡਮ ਜੀ।
So ਬਿਲਕੁਲ ਪੀਵੀਆਰ ਫਰੈਂਡਸ ਦੇ ਵਿੱਚ ਮੌਜੂਦ ਸੀਗੇ ਅਸੀਂ, ਜਿੱਥੇ ਲਗਾਤਾਰ ਲੋਕ ਜਿਹੜੇ ਨੇ ਸੁੱਚਾ ਸੂਰਮਾ ਦੇਖਣ ਦੇ ਲਈ ਪਹੁੰਚ ਰਹੇ ਨੇ। ਬਹੁਤ ਸਾਰੇ ਲੋਕ ਅਜਿਹੇ ਸੀ ਜਿਹੜੇ ਸੁੱਚਾ ਸੂਰਮਾ ਦੇਖ ਕੇ ਵਾਪਸ ਆਏ ਤੇ ਕੁਝ ਲੋਕ ਜਿਹੜੇ ਸੁੱਚਾ ਸੂਰਮਾ ਹੁਣ ਦੇਖਣ ਜਾ ਰਹੇ ਨੇ। ਤੇ ਲੋਕਾਂ ਦੇ ਵੱਲੋਂ ਇਸ ਮੂਵੀ ਨੂੰ ਬੇਹੱਦ ਪਿਆਰ ਜਿਹੜਾ ਹੈ ਕੀਤਾ ਜਾ ਰਿਹਾ ਤੇ ਬੱਬੂ ਮਾਨ ਦੇ ਫੈਨਸ ਜਿਹੜੇ ਨੇ ਲਗਾਤਾਰ ਇਸ ਮੂਵੀ ਨੂੰ ਪਿਆਰ ਦੇਣ ਲਈ ਤਿਆਰ ਬਰ ਤਿਆਰ ਨੇ। ਬਾਕੀ ਤੁਹਾਨੂੰ ਇਹ ਮੂਵੀ ਕਿਵੇਂ ਦੀ ਲੱਗੀ, ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ। ਕੈਮਰਾ ਪਰਸਨ ਰੋਹਿਤ ਨਾਲ ਮਨਪ੍ਰੀਤ ਕੌਰ, ਸੁਰਖਾਬ ਮੀਡੀਆ, ਜਲੰਧਰ।